ਕਿੰਨੇ ਵਜੇ ਐਕਸੀਡੈਂਟ?
ਰਾਤੀ ਹੋਇਆ ਕੋਈ ਨੌ ਵਜੇ।
ਰਾਤੀ ਨੌ ਵਜੇ ਹੋਇਆ।
ਤੇ ਡਰਾਈਵਰ ਨੇ ਸ਼ਰਾਬ ਪੀਤੀ ਟਰੱਕ ਵਾਲੇ ਨੇ ਸਰ?
ਪਤਾ ਕੋਈ ਨਹੀਂ ਜੀ, ਇੱਥੇ ਗੱਭੇ ਬੈਕ ਕਰਦਾ ਪਿਆ ਸੀ।
ਅੱਛਾ ਸਰ।
ਹਾਂਜੀ।
ਅੱਛਾ।
ਜਿੱਦਾਂ ਉਧਰੋਂ ਗੱਡੀ ਆਈ ਨਾ, ਉਹ ਇੱਧਰ ਮੋੜਦਾ ਸੀ। ਜੇ ਉਧਰੋਂ ਗੱਡੀ ਆਈ ਕਹਿੰਦਾ ਉਹਨੇ ਯਕਦਮ ਬੈਕ ਕਰਤਾ। ਇਹ ਦੂਜੀ ਗੱਡੀ ਉਹਦੇ ਮਗਰ ਵੱਜੀ ਵਿੱਚ, ਕਹਿੰਦਾ ਮੇਰੀ ਉਹਦੇ ਮਗਰ।
ਕਿੰਨੇ ਗੱਡੀ ਵੱਜੀਆਂ?
ਦੋ ਤਿੰਨ ਵਜੇ।
ਤਿੰਨ ਗੱਡੀਆਂ ਵੱਜੀਆਂ।
ਸਰ, ਆਪਾਂ ਚਲੇ ਦੇ ਸੀ ਆਪਣੀ ਲਿਮਟ ਦੀ ਸਪੀਡ ਚਲੇ, ਧੁੰਦ ਠੀਕ ਠਾਕ ਪਈ ਦੀ ਸੀ, ਲਿਮਟ ਦੀ ਸਪੀਡ ਚਲੇ। ਇੱਕ ਕੈਂਟਰ ਵਾਲੇ ਨੇ ਬੈਕ ਗੇਅਰ ਲਾ ਕੇ ਰੋਡ ਦੇ ਗੱਭੇ ਖੜੀ ਕਰਤੀ। ਗੱਡੀ ਕੰਟਰੋਲ ਕਰਨ ਨੂੰ ਮੌਕਾ ਹੀ ਨਹੀਂ ਮਿਲਿਆ ਜੀ। ਦੂਜੀਆਂ ਕਾਰਾਂ ਪਿੱਛੇ ਚਲੇ ਦੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਆਪਣੀ ਗੱਡੀ ਉਹਦੇ ਪਿੱਛੇ ਡਾਲੇ 'ਚ ਲੱਗ ਗਈ।
ਸਰ, ਡਰਾਈਵਰ ਨੇ ਸ਼ਰਾਬ ਪੀਤੀ ਸਰ?
ਨਹੀਂ ਜੀ, ਉਹਨੇ ਪੀਤੇ ਦੀ ਸੀ ਜੀ।
ਠੀਕ ਹੈ ਸਰ।
ਉਹਨੇ ਪੀਤੇ ਦੀ ਸੀ ਜੀ।
ਕਿੰਨੇ ਵਜੇ ਐਕਸੀਡੈਂਟ?
ਰਾਤੀ ਹੋਇਆ ਕੋਈ ਨੌ ਵਜੇ।
ਰਾਤੀ ਨੌ ਵਜੇ ਹੋਇਆ।
ਤੇ ਡਰਾਈਵਰ ਨੇ ਸ਼ਰਾਬ ਪੀਤੀ ਟਰੱਕ ਵਾਲੇ ਨੇ ਸਰ?
ਪਤਾ ਕੋਈ ਨਹੀਂ ਜੀ, ਇੱਥੇ ਗੱਭੇ ਬੈਕ ਕਰਦਾ ਪਿਆ ਸੀ।
ਅੱਛਾ ਸਰ।
ਹਾਂਜੀ।
ਅੱਛਾ।
ਜਿੱਦਾਂ ਉਧਰੋਂ ਗੱਡੀ ਆਈ ਨਾ, ਉਹ ਇੱਧਰ ਮੋੜਦਾ ਸੀ। ਜੇ ਉਧਰੋਂ ਗੱਡੀ ਆਈ ਕਹਿੰਦਾ ਉਹਨੇ ਯਕਦਮ ਬੈਕ ਕਰਤਾ। ਇਹ ਦੂਜੀ ਗੱਡੀ ਉਹਦੇ ਮਗਰ ਵੱਜੀ ਵਿੱਚ, ਕਹਿੰਦਾ ਮੇਰੀ ਉਹਦੇ ਮਗਰ।
ਕਿੰਨੇ ਗੱਡੀ ਵੱਜੀਆਂ?
ਦੋ ਤਿੰਨ ਵਜੇ।
ਤਿੰਨ ਗੱਡੀਆਂ ਵੱਜੀਆਂ।
ਸਰ, ਆਪਾਂ ਚਲੇ ਦੇ ਸੀ ਆਪਣੀ ਲਿਮਟ ਦੀ ਸਪੀਡ ਚਲੇ, ਧੁੰਦ ਠੀਕ ਠਾਕ ਪਈ ਦੀ ਸੀ, ਲਿਮਟ ਦੀ ਸਪੀਡ ਚਲੇ। ਇੱਕ ਕੈਂਟਰ ਵਾਲੇ ਨੇ ਬੈਕ ਗੇਅਰ ਲਾ ਕੇ ਰੋਡ ਦੇ ਗੱਭੇ ਖੜੀ ਕਰਤੀ। ਗੱਡੀ ਕੰਟਰੋਲ ਕਰਨ ਨੂੰ ਮੌਕਾ ਹੀ ਨਹੀਂ ਮਿਲਿਆ ਜੀ। ਦੂਜੀਆਂ ਕਾਰਾਂ ਪਿੱਛੇ ਚਲੇ ਦੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਆਪਣੀ ਗੱਡੀ ਉਹਦੇ ਪਿੱਛੇ ਡਾਲੇ 'ਚ ਲੱਗ ਗਈ।
ਸਰ, ਡਰਾਈਵਰ ਨੇ ਸ਼ਰਾਬ ਪੀਤੀ ਸਰ?
ਨਹੀਂ ਜੀ, ਉਹਨੇ ਪੀਤੇ ਦੀ ਸੀ ਜੀ।
ਠੀਕ ਹੈ ਸਰ।
ਉਹਨੇ ਪੀਤੇ ਦੀ ਸੀ ਜੀ।